Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੋਲਡਨ ਮਿਲਕ ਬਣਾਵਾਂਗੇ ਜੀ। ਇਸ ਲਈ ਆਪਾਂ ਇਹ 1 ਕੱਪ ਦੁੱਧ ਦੇਸੀ ਗਾਂ ਦਾ ਲਿਆ ਹੈ ਜੀ, A2 milk, ਤੁਸੀਂ ਮੱਝ ਦਾ ਵੀ ਲੈ ਸਕਦੇ ਹੋ। ਆਪਾਂ ਪੈਨ ਵਿੱਚ ਆਪਣਾ ਦੁੱਧ ਪਾ ਲਾਂਗੇ। ਇੱਧਰ ਆਪਾਂ ਜੀ ਦਾਲਚੀਨੀ ਲਈ ਹੈ ਛੋਟੇ ਛੋਟੇ ਟੁਕੜੇ, ਦੋ ਆਪਾਂ ਲੌਂਗ ਲਏ ਨੇ, ਤਿੰਨ ਆਪਾਂ ਛੋਟੀਆਂ ਇਲਾਚੀਆਂ ਲਈਆਂ ਹੈ ਤੇ ਪੰਜ ਆਪਾਂ ਕਾਲੀਆਂ ਮਿਰਚਾਂ ਲਈਆਂ। ਛੋਟਾ ਚਮਚ ਆਪਾਂ ਸੌਂਫ ਦਾ ਲਿਆ ਹੈ ਤੇ ਛੋਟਾ ਚਮਚ ਹੀ ਆਪਾਂ ਅਜਵਾਇਨ ਦਾ ਲਿਆ ਹੈ। ਦੁੱਧ ਆਪਾਂ ਗੈਸ ਤੇ ਗਰਮ ਹੋਣ ਲਈ ਰੱਖ ਦਿੱਤਾ ਹੈ ਤੇ ਆਪਾਂ ਲੌਂਗ ਤੇ ਇਲਾਚੀ ਤੇ ਕਾਲੀ ਮਿਰਚ ਨੂੰ ਕੁੱਟ ਲਿਆ ਹੈ। ਇਹਨਾਂ ਨੂੰ ਵੀ ਆਪਾਂ ਸਾਰੇ ਸਮਾਨ ਨੂੰ ਪਾ ਕੇ ਇੱਥੇ ਰੱਖ ਦਿਆਂਗੇ। ਕਈ ਵਾਰਾਂ ਜੀ ਕਈ ਚੀਜ਼ਾਂ ਆਪਾਂ ਨੂੰ ਕੁਦਰਤ ਦੀ ਤਰਫ ਤੋਂ ਹੀ ਮਿਲੀਆਂ ਹੁੰਦੀਆਂ ਹੈ, ਜਿਹੜੀਆਂ ਸਾਡੇ ਸਰੀਰ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀਆਂ ਹਨ। ਇਹਨਾਂ ਦਾ ਜੀ ਫਾਇਦਾ ਚੁੱਕ ਲੈਣ ਲਈ ਸਾਨੂੰ ਮਹਿੰਗੀਆਂ ਦਵਾਈਆਂ ਦੀ ਨਹੀਂ ਲੋੜ ਹੁੰਦੀ, ਇਹਨਾਂ ਦਾ ਹੀ ਸਾਡੇ ਸਰੀਰ ਨੂੰ ਇਹ ਦਵਾਈਆਂ ਦਾ ਹੀ ਕੰਮ ਕਰਦੀਆਂ ਹੈ। ਇਹ ਜੀ ਤੁਹਾਨੂੰ ਥੋੜ੍ਹਾ ਜਿਹਾ ਬੁਖਾਰ ਆ, ਉਹਦੇ ਕਾਰਨ ਕਈ ਵਾਰੀ ਤੁਹਾਡਾ ਸਰੀਰ ਟੁੱਟਿਆ ਜਿਹਾ ਰਹਿੰਦਾ ਹੈ, ਤੁਹਾਡੇ ਸਰੀਰ ਵਿੱਚ ਦਰਦ ਜਾਂ ਕੋਈ ਵੀ ਤੁਹਾਡਾ ਸਰੀਰ ਸੁਸਤ ਸੁਸਤ ਲੱਗਦਾ ਹੈ, ਤਾਂ ਤੁਸੀਂ ਇਹ ਗੋਲਡਨ ਮਿਲਕ ਬਣਾ ਕੇ ਪੀ ਸਕਦੇ ਹੋ ਜੀ। ਦਰਦ ਕੋਈ ਬਿਮਾਰੀ ਨਹੀਂ ਹੈ, ਦਰਦ ਇੱਕ ਦਰਦ ਦੀ ਪੇਨ ਕਿਲਰ ਦੇ ਦਿੰਦੇ ਆਪਾਂ ਨੂੰ। ਦਰਦ ਇੱਕ ਅਲਾਰਮ ਹੈ, ਤੁਹਾਡੇ ਸਰੀਰ ਦੇ ਅੰਦਰ ਕੋਈ ਵੀ ਖਰਾਬੀ ਹੋ ਗਈ ਏ, ਉਸ ਨੂੰ ਠੀਕ ਕਰੋ, ਨਾ ਕਿ ਪੇਨ ਕਿਲਰ ਤੁਸੀਂ ਲਵੋ। ਪੇਨ ਕਿਲਰ ਤੁਹਾਡੇ ਲੀਵਰ, ਕਿਡਨੀਆਂ ਇਹ ਵੀ ਖਰਾਬ ਕਰਦਾ ਏ। ਤੇ ਤੁਸੀਂ ਜੇ ਗੋਲਡਨ ਮਿਲਕ ਲੈਂਦੇ ਹੋ, ਇਹ ਜੀ ਦਰਦ ਨਹੀਂ ਤੁਹਾਡਾ ਠੀਕ ਕਰਦਾ, ਇਹ ਤੁਹਾਡੇ ਜਿਸਮ ਵਿੱਚ, ਤੁਹਾਡੇ ਸਰੀਰ ਵਿੱਚ ਇੰਨੀ ਤਾਕਤ ਭਰ ਦਿੰਦਾ ਏ ਗੋਲਡਨ ਮਿਲਕ। ਆਪਣੇ ਹੁਣ ਦੁੱਧ ਨੂੰ ਉਬਾਲਾ ਆ ਗਿਆ ਏ ਤੇ ਜਿੱਥੇ ਵੀ ਦਰਦ ਹੋ ਰਿਹਾ ਏ ਉਸ ਨੂੰ ਇਹ ਠੀਕ ਕਰਦੀ ਏ। ਇਹ ਇੱਕ ਦਵਾਈ ਦਾ ਕੰਮ ਕਰਦੀ ਏ। ਇਹ ਆਪਾਂ ਹਲਦੀ ਪਾਵਾਂਗੇ ਜੀ, ਹਲਦੀ ਆਪਣੀ ਸ਼ੁੱਧ ਘਰ ਦੀ ਹਲਦੀ ਹੈ। ਇੱਕ ਅੱਧਾ ਚਮਚਾ ਆਪਾਂ ਹਲਦੀ ਪਾਉਣੀ ਹੈ। ਆਪਾਂ 1 ਕੱਪ ਗੋਲਡਨ ਮਿਲਕ ਤਿਆਰ ਕਰ ਰਹੇ ਹਾਂ, ਉਹਦੀ ਆਪਾਂ ਵਿਧੀ ਦੱਸ ਰਹੇ ਹਾਂ ਜੀ। ਇਹ ਜੀ ਐਂਟੀਬਾਇਓਟਿਕ ਹੈ, ਜੋੜਾਂ ਦਾ ਦਰਦ ਠੀਕ ਹੁੰਦਾ ਹੈ, ਖੂਬਸੂਰਤੀ ਵੱਧਦੀ ਹੈ, ਦਿਮਾਗ ਤੇਜ਼ ਹੁੰਦਾ ਹੈ, ਦਿਲ ਦਰੁਸਤ ਹੁੰਦਾ ਹੈ ਤੇ ਹੱਡੀਆਂ ਜਿਹੜੀਆਂ ਤੁਹਾਡੀਆਂ ਕਮਜ਼ੋਰ ਹੋ ਗਈਆਂ ਉਹਨਾਂ ਨੂੰ ਇਹ ਬਹੁਤ ਵਧੀਆ ਕਰਦਾ ਹੈ। ਜਿਵੇਂ ਮੌਸਮ ਬਦਲਦੇ ਨਾਲ ਖਾਂਸੀ, ਕਫ, ਬੁਖਾਰ, ਇਨਫੈਕਸ਼ਨ, ਕਈ ਪ੍ਰੋਬਲਮ ਆ ਜਾਂਦੀਆਂ, ਤੁਸੀਂ ਇਹ ਗੋਲਡਨ ਮਿਲਕ ਆਪ ਵੀ ਪੀਓ ਤੇ ਆਪਣੇ ਬੱਚਿਆਂ ਨੂੰ ਵੀ ਦਿਓ ਜੀ। ਮੈਂ ਔਰਤਾਂ ਨੂੰ ਖਾਸ ਕਰਕੇ ਕਹਿੰਦੀ ਹਾਂ, ਤੁਸੀਂ ਸਾਰਾ ਦਿਨ ਘਰ ਦਾ ਕੰਮ ਕਰਦੇ ਕਰਦੇ ਥੱਕ ਜਾਂਦੇ ਹੋ, ਪਰ ਆਪਣੇ ਲਈ 10 ਮਿੰਟ ਕੱਢ ਕੇ ਇਹ ਗੋਲਡਨ ਮਿਲਕ ਬਣਾ ਕੇ, ਮੈਂ ਤੁਲਸੀ ਦੇ ਵੀ ਦੋ ਪੱਤੇ ਪਾਏ ਸੀ ਜੀ ਇਹਦੇ ਵਿੱਚ, ਇਹ ਗੋਲਡਨ ਮਿਲਕ ਬਣਾ ਕੇ ਆਪ ਵੀ ਪੀਵੋ, ਆਪਣੇ ਬੱਚਿਆਂ ਨੂੰ ਵੀ ਦਿਓ, ਆਪਣੇ ਪਰਿਵਾਰ ਨੂੰ ਵੀ ਦਿਓ। ਇਹ ਨਹੀਂ ਕਿ ਤੁਸੀਂ ਪਰਿਵਾਰ ਨੂੰ ਤੇ ਬੱਚਿਆਂ ਨੂੰ ਦੇਤਾ, ਆਪ ਨਹੀਂ ਪੀਤਾ।
ਤੁਸੀਂ ਆਪ ਵੀ ਲਓ, ਜਿਹੜੀਆਂ ਬਿਮਾਰੀਆਂ ਤੋਂ ਵੀ ਤੁਹਾਨੂੰ ਨਿਜਾਤ ਮਿਲੇਗੀ ਤੇ ਤੁਹਾਡੀ ਨੀਂਦ ਵੀ ਵਧੀਆ ਆਵੇਗੀ, ਕਿਉਂਕਿ ਜਿਹੜਾ ਨੀਂਦ ਵਾਲਾ ਆਪਣਾ ਹਾਰਮੋਨ ਆ, ਇਹ ਉਹਨੂੰ ਵਧੀਆ ਕਰਦਾ। ਹੁਣ ਆਪਾਂ ਦੁੱਧ ਨੂੰ ਗੜਵੀ ਵਿੱਚ ਪੁਣ ਲਾਂਗੇ ਆਪਣੇ ਗੋਲਡਨ ਮਿਲਕ ਨੂੰ। ਇਹਦੇ ਵਿੱਚ ਜੀ ਮੈਂ ਮਿਸ਼ਰੀ ਦਾ ਉਪਯੋਗ ਕਰਾਂਗੀ। ਤੁਸੀਂ ਚਾਹੋ ਤਾਂ ਗੁੜ ਜਾਂ ਸ਼ੱਕਰ ਦਾ ਉਪਯੋਗ ਕਰ ਸਕਦੇ ਹੋ, ਪਰ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਤੇ ਤੁਸੀਂ ਗੁੜ ਜਾਂ ਸ਼ੱਕਰ ਪਾਓ। ਮਿਸ਼ਰੀ ਤੁਸੀਂ ਪਹਿਲਾਂ ਪਾ ਸਕਦੇ ਹੋ। ਖੰਡ ਦੀ ਵਰਤੋਂ ਨਾ ਹੀ ਕੀਤੀ ਜਾਵੇ ਤਾਂ ਬਹੁਤ ਵਧੀਆ। ਮੈਂ ਮਿਸ਼ਰੀ ਦਾ ਉਪਯੋਗ ਕਰ ਰਹੀ ਹਾਂ, ਕਿਉਂਕਿ ਜੇ ਆਪਾਂ ਗੁੜ ਜਾਂ ਸ਼ੱਕਰ ਪਾਵਾਂਗੇ, ਉਹਦੇ ਨਾਲ ਕਈ ਵਾਰੀ ਗਰਮ ਗਰਮ ਦੁੱਧ ਫਟ ਜਾਂਦਾ ਹੈ। ਤੇ ਤੁਸੀਂ ਥੋੜ੍ਹਾ ਜਿਹਾ ਠੰਡਾ ਕਰਕੇ, ਆਪਣਾ ਜੀ ਗੋਲਡਨ ਮਿਲਕ ਤਿਆਰ ਹੋ ਗਿਆ। ਦੇਖੋ, ਦੇਖਣ 'ਚ ਵੀ ਗੋਲਡਨ ਆ। ਇਹ ਤੁਹਾਡਾ ਚਾਹ ਛੱਡਣ ਦਾ ਵੀ ਕੰਮ ਕਰੇਗਾ। ਤੁਹਾਡਾ ਕਈ ਵਾਰੀ ਰੋਟੀ ਖਾ ਕੇ ਨਾ ਉਸੇ ਟਾਈਮ ਚਾਹ ਪੀਣ ਨੂੰ ਦਿਲ ਕਰਦਾ ਹੈ, ਤੇ ਤੁਸੀਂ ਇਹ ਗੋਲਡਨ ਮਿਲਕ ਬਣਾ ਕੇ ਪੀ ਸਕਦੇ ਹੋ। ਸਵੇਰ ਸਵੇਰ ਉੱਠ ਕੇ ਪੀਓ, ਰਾਤ ਨੂੰ ਸੌਣ ਲੱਗੇ ਪੀਓ, ਤੁਹਾਨੂੰ ਨੀਂਦ ਵੀ ਵਧੀਆ ਆਵੇਗੀ। ਤੁਹਾਡੇ ਜਿਹੜੇ ਜੋੜਾਂ 'ਚ ਟਿਕ ਟਿਕ ਹੁੰਦੀ ਜਾਂ ਦਰਦ ਥੋੜ੍ਹਾ ਬਹੁਤਾ ਰਹਿੰਦਾ, ਉਹਦੇ ਤੋਂ ਵੀ ਤੁਹਾਨੂੰ ਰਾਹਤ ਮਿਲੇਗੀ। ਅੱਜ ਕੱਲ੍ਹ ਜੀ ਪੰਜੀਰੀਆਂ ਦਾ ਦੌਰ ਆ, ਪੰਜੀਰੀ ਆਮ ਹੀ ਘਰਾਂ ਵਿੱਚ ਬਣੀ ਹੋਈ ਹੈ। ਤੁਸੀਂ ਪੰਜੀਰੀ ਨਾਲ ਗੋਲਡਨ ਮਿਲਕ ਲੈ ਸਕਦੇ ਹੋ। ਚਾਹ ਨੁਕਸਾਨਦਾਇਕ ਹੈ, ਗੋਲਡਨ ਮਿਲਕ ਫਾਇਦੇਮੰਦ ਆ। ਤੁਹਾਡੇ ਘਰੇ ਮਹਿਮਾਨ ਆਉਂਦੇ ਆ, ਤੁਸੀਂ ਉਹਨਾਂ ਨੂੰ ਗੋਲਡਨ ਮਿਲਕ ਬਣਾ ਕੇ ਦਿਓ ਜੀ, ਨਾਲੇ ਤੁਹਾਡੀ ਵਾਹ ਵਾਹ ਕਰਨਗੇ, ਨਾਲੇ ਬਹੁਤ ਵਧੀਆ ਲੱਗੇਗਾ। ਚਾਹ ਦੀ ਥਾਂ ਤੇ ਤੁਸੀਂ ਮਹਿਮਾਨਾਂ ਨੂੰ ਵੀ ਗੋਲਡਨ ਮਿਲਕ ਦੇ ਸਕਦੇ ਹੋ ਜੀ। ਮੈਂ ਗੋਲਡਨ ਮਿਲਕ ਬਣਾਇਆ, ਮੈਂ ਇਹ ਰਾਗੀ ਦੀ ਪੰਜੀਰੀ ਨਾਲ ਖਾ ਰਹੀ ਹਾਂ। ਤੁਸੀਂ ਵੀ ਪੰਜੀਰੀ ਨਾਲ ਕੋਸ਼ਿਸ਼ ਕਰੋ ਕਿ ਗੋਲਡਨ ਮਿਲਕ ਹੀ ਲਓ, ਨਾਲੇ ਤੁਹਾਡੇ ਸਰੀਰ ਵੀ ਮਜ਼ਬੂਤ ਹੋਏਗਾ ਤੇ ਤੁਹਾਡੀ ਉਮਰ ਵੀ ਵੱਧਦੀ ਨੂੰ ਇਹ ਰੋਕੇਗਾ, ਕਿਉਂਕਿ ਝੁਰੜੀਆਂ ਨਹੀਂ ਆਉਣਗੀਆਂ ਤੇ ਤੁਸੀਂ ਜ਼ਿਆਦਾ ਸੋਹਣੇ ਦਿਖੋਗੇ। ਤੇ ਇਹਦੇ ਜੀ ਫਾਇਦੇ ਤਾਂ ਇੰਨੇ ਆ ਕਿ ਮੈਂ ਤੁਹਾਨੂੰ ਸ਼ਾਇਦ ਗਿਣਾਉਂਦੀ ਗਿਣਾਉਂਦੀ ਨੂੰ ਪਤਾ ਨਹੀਂ ਕਿੰਨੀ ਕਿੰਨੀ ਲੰਬੀ ਵੀਡੀਓ ਬਣ ਜਾਏਗੀ। ਤੁਹਾਨੂੰ ਆਪ ਹੀ ਪਤਾ, ਆਪਾਂ ਨੂੰ ਸੱਟ ਲੱਗਦੀ ਸੀ, ਆਪਣੀਆਂ ਦਾਦੀਆਂ ਨਾਨੀਆਂ ਆਪਾਂ ਨੂੰ ਹਲਦੀ ਵਾਲਾ ਦੁੱਧ ਦਿੰਦੀਆਂ ਹੁੰਦੀਆਂ ਸੀ। ਇਹ ਆਪਣੇ ਸਰੀਰ ਦੀਆਂ ਸੱਟਾਂ ਵੀ ਭਰਦਾ, ਜਿਵੇਂ ਕਈਆਂ ਨੂੰ ਗੁੱਝੀ ਸੱਟ ਲੱਗੀ ਹੁੰਦੀ ਹੈ ਜਾਂ ਕਿਤੇ ਡਿੱਗਣ ਨਾਲ ਕੋਈ ਟੁੱਟ ਭੱਜ ਥੋੜ੍ਹੀ ਬਹੁਤੀ ਸਰੀਰ ਦੀ ਹੋ ਜਾਂਦੀ, ਇਹ ਉਹਨੂੰ ਵੀ ਠੀਕ ਕਰਦਾ ਹੈ ਜੀ। ਦੁੱਧ ਤਾਂ ਅਸੀਂ ਇਸਤੇਮਾਲ ਕਰਦੇ ਹਾਂ, ਹਲਦੀ ਵੀ ਇਸਤੇਮਾਲ ਕਰਦੇ ਹਾਂ। ਜੇ ਤੁਸੀਂ ਇਸ ਨਾਲ ਕਰੋ ਇਸ ਤਰ੍ਹਾਂ ਤੇ ਤੁਹਾਨੂੰ ਬਹੁਤ ਫਾਇਦਾ ਹੋਏਗਾ। ਸਾਡੀ ਵੀਡੀਓ ਦੇਖਣ ਲਈ ਜੀ ਤੁਹਾਡਾ ਬਹੁਤ ਧੰਨਵਾਦ।